ਕੇਸ ਕ੍ਰੈਕ ਕੀਤਾ, ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ ਕਿ ਸੀਆਈਏ ਸਟਾਫ ਟੂ ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ P B zero two D P three eight one nine ਤੋਂ ਇੱਕ ਅ, ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ ਦੋ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਦੋ ਸੌ ਗ੍ਰਾਮ ਹੀਰੋਇਨ, ਇੱਕ ਪਿਸਟਲ, ਅ, ਤਿੰਨ ਜਿੰਦਾ ਰੌਂਦ ਬੱਤੀ ਬੋਰ ਤੇ ਅਤੇ ਤੀਹ ਹਜ਼ਾਰ ਪੰਜ ਸੌ ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀ ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ ਤੇ ਅਨ- ਅ, ਇਹਦੇ ਅੰਤਰਗਤ ਸਤਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਇੱਕੀ ਬੀ ਇਕਾਹਠ ਪਚਾਸੀ ਐਨ ਡੀ ਪੀ ਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ ਜੀ। ਲੱਖਾ ਨਾਂ ਦਾ ਮੁੰਡਾ ਹੈਗਾ, ਨਾਰਾਇਣਗੜ੍ਹ ਦਾ ਹੀ ਹੈ, ਉਹਦੇ ਤੋਂ ਇਹਨੇ ਲਿਆ ਸੀਗਾ ਇਹ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਾਂ ਜੀ। ਇੱਕ ਬੰਦਾ ਹੋਰ ਬਟਾਲੇ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ ਜੀ। ਦਿਨ ਦਾ ਰਿਮਾਂਡ ਮਿਲਿਆ ਸੀ ਜੀ, ਅ, ਇਹਨੇ ਕੱਲ੍ਹ ਪੇਸ਼ ਕਰਾਵਾਂਗੇ ਜੀ ਇਹਨਾਂ ਨੂੰ।
ਤੇ ਸਰ, ਕਿੰਨੇ ਟਾਈਮ ਤੋਂ ਸਰ ਇਹ ਕੰਮ ਕਰ?
ਤੇਈ ਸਾਲ ਉਮਰ ਹੈ ਜੀ ਇਹਦੀ, ਵੀਹ ਦਾ ਦਰਜ ਹੈ ਜੀ, ਤੇਈ ਸਾਲ ਇਹਦੀ ਉਮਰ ਹੈ, ਉਦੋਂ ਤੋਂ ਹੀ ਕਰਦਾ ਆ ਰਿਹਾ ਜੀ।
ਤੇ ਸਰ, ਨਸ਼ਾ ਸਰ ਕਿੱਥੋਂ ਲੈ ਕੇ ਆਂਦਾ ਸੀਗਾ ਸਰ?
ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਅ, ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਾਰਾਇਣਗੜ੍ਹ ਦਾ ਹੀ, ਉਹਦੇ ਕੋਲ ਲੈਂਦਾ ਜੀ।